Welcome back to my new vlog. ਕਿਵੇਂ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਛੇ ਕੇ ਵੀਹ ਮਿੰਟ ਦਾ ਟਾਈਮ ਹੋ ਚੁੱਕਿਆ। ਬੱਚੇ ਸੁੱਤੇ ਪਏ ਆ। ਆਪਾਂ ਚਾਹ ਚੂਹ ਪੀ ਕੇ ਤੇ ਬੈਠੇ ਆ ਵਿਹਲੇ, ਤੇ ਫਿਰ ਸੱਤ ਵਜੇ ਨੂੰ ਤਿਆਰੀ ਹੋ ਜਾਣੀ ਕੰਮ ਤੇ ਜਾਣ ਦੀ। ਕਰਦੇ ਆ ਫਿਰ ਵਲੌਗ ਨੂੰ ਕੰਟੀਨਿਊ। ਹਾਂਜੀ, ਆ ਵੀ ਉੱਠ ਰਿਹਾ। ਤੇ ਲਓ ਵੀ, ਪੂਰੇ ਸੱਤ ਵੱਜ ਚੁੱਕੇ ਆ ਤੇ ਚੱਲੀਏ। ਆਉਣ ਵਾਲੇ ਚੱਲਣੀ ਤੇ ਬਾਹਰ ਧੁੰਦ ਦਾ ਲਈਏ ਆਨੰਦ। ਕਿਉਂ ਹਜੇ ਤਾਂ ਡਿੱਗਦੀ ਪਈ ਹੈ, ਦਰਖਤਾਂ ਤੋਂ ਹੀ ਆਵਾਜ਼ ਆਉਂਦੀ ਹੈ। ਨੱਕ ਵੀ ਕੱਲ੍ਹ ਦਾ ਬੰਦ ਹੋ ਗਿਆ। ਕਿਉਂ ਪਾਈਏ ਕੱਪੜੇ ਕੁਪੜੇ ਚੰਗੀ ਤਰ੍ਹਾਂ ਮੋਟੇ ਤੇ ਚੱਲੀਏ ਫਿਰ। ਲੈ ਵੀ, ਠੀਕ ਹੈ ਜੀ, ਹੋ ਗਈ ਤਿਆਰੀ ਇੱਦਾਂ ਦੀ। ਆ ਗਿਆ ਬੂਟ ਪਾਉ ਤੇ ਚੱਲੀਏ। ਵੀ ਮਿੱਤਰੋ, ਪਹੁੰਚ ਗਏ ਆ ਆਪਣੇ ਕੰਮ ਤੇ, ਤੇ ਟਰੈਕਟਰ ਟਰੂਕਟਰ ਸਟਾਰਟ ਕਰੀਏ ਬੈਠੇ ਆ। ਅੱਜ ਆ ਆਲੂਆਂ ਵਾਲੀ ਮਸ਼ੀਨ ਚੱਲੂਗੀ, ਹੱਥਾਂ ਨਾਲ ਲਾਉਣ ਵਾਲੇ। ਆਵੇ, ਚਾਹ ਚੁ ਪੀ ਕੇ ਤੇ ਚੱਲਦੇ ਆ ਖੇਤ ਨੂੰ। ਆਹ ਬਾਈ ਨੇ ਆਟੋਮੈਟਿਕ ਮਸ਼ੀਨ ਲਿਆਂਦੀ ਸੀ ਜਿਹੜੀ ਆਲੂ ਲਾਉਣ ਵਾਲੀ, ਇਹ ਚੱਲੀ ਨਹੀਂ, ਪਤਾ ਨਹੀਂ ਵੱਟਾਂ ਵੁੱਟਾਂ ਸਹੀ ਨਹੀਂ ਕੱਢਦੀ ਸੀ। ਫਿਰ ਆਟੋਮੈਟਿਕ ਆ ਚੱਲੀ। ਇਹ ਤਾਂ ਪੁਰਾਣੀ ਹੈ, ਚੱਲ ਇਹ ਤਾਂ ਚੱਲਦੀ ਸੀ, ਆਹ ਨਹੀਂ ਚੱਲੀ। ਚਲੋ ਵੀ, ਤੁਰ ਪਈ ਮਸ਼ੀਨ ਆਲੂਆਂ ਵਾਲੀ ਧੁੰਦ ਦੇ ਵਿੱਚ। ਅਜੇ ਇੰਨੀ ਧੁੰਦ ਦੇ ਵਿੱਚ ਕੋਈ ਕੋਈ ਝੋਨਾ ਵੀ ਖੜਾ, ਵੇਖ ਲਓ। ਲੈ ਵੀ, ਰੋਟੀ ਪਾਣੀ ਛਕ ਲਿਆ ਤੇ ਚੱਲਦੇ ਆ ਫਿਰ ਆਲੂ ਵਾਲੀ ਮਸ਼ੀਨ ਤੇ। ਉਹ ਖੜੀ ਸਾਡੀ ਪਰੇ ਮਸ਼ੀਨ।
ਹਾਲੇ ਤਾਂ ਆਪਾਂ ਦੋ ਕਨਾਲਾਂ ਲਾਏ ਹੋਣਗੇ ਅਜੇ, ਦੋ ਕਨਾਲਾਂ ਲੱਗ ਗਏ ਹੋਣਗੇ ਹਨਾ, ਦੋ ਕੁ ਤਾਂ ਲੱਗ ਗਏ ਹੋਣਗੇ। ਮੋਟਾ ਆਲੂ ਬਾਹਲਾ ਤੇ ਮਸ਼ੀਨ ਚੋਂ ਲੰਘਦਾ ਨਹੀਂ। ਆਹ ਤਾਂ ਸਹੀ ਆ, ਇਦੋਂ ਵੀ ਮੋਟੇ ਮੋਟੇ ਹੋ ਗਏ, ਅੱਧੇ ਅੱਧੇ ਕਿਲੋ ਦੇ।
ਆਹੋ ਜੀ ਨੇ ਡੋਡੇ ਖਾਣੇ ਉਹਨੂੰ।
ਰਾਤ ਦਾ ਲੈ ਗਿਆ ਤੂੰ ਹੁਣ ਬਾਰਾਂ
ਅੱਗੇ ਮੈਂ ਕਹੀ ਜਾਂਦਾ, ਮੈਂ ਕਿਹਾ ਉਹੀ ਆਪਣੇ ਕੋਲ ਚਾਹ ਪਾਣੀ ਲਿਆਉਣ ਵਾਲਾ ਬੰਦਾ ਵਾ ਤੇ ਉਹਦੀ ਉਹਦਾ ਹੀ ਸਾਈਕਲ ਲੈ।
ਕਰਵਾ
ਚਾਹ ਪੀ ਲਓ, ਚਾਹ ਵੀ ਚਾਹ ਆ ਗਈ ਆ,
ਇਹ ਹਾਂ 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 ਚਾਹ ਪੀਣੇ ਜੀ।
ਚਾਹ ਪੀਂਦੇ ਆ।
ਕੌਣ?
ਵੀਡੀਓ
ਚਾਹੇ ਜੀ।
ਪਾਉਣੀ ਆ ਤੇਰੀ ਨੈਟ ਤੇ ਚੜਾਉਣਾ ਤੈਨੂੰ।
ਜਾ ਜਾ
ਆ ਸਰਦਾਰ ਆਇਆ,
ਜਾ, ਕਿਹੜਾ ਸਰਦਾਰ?
ਤੂੰ ਸਰਦਾਰ ਹੀ ਹੈ।
ਸਰਦਾਰ ਸਾਡਾ ਚਾਹ ਲੈ ਕੇ ਆਇਆ।
ਮੈਂ ਜਦੋਂ ਰਹਿਣਾ ਸੀ, ਮੈਂ ਫਿਰ ਸਾਈਕਲ ਨਹੀਂ ਦੇਣਾ ਸੀ।
ਬਸ ਜੀ ਬਸ।
ਮੈਂ ਨਹੀਂ ਨਹੀਂ ਸਾਈਕਲ ਨਹੀਂ, ਉਹਦੇ ਬਾਪੂ ਦਾ ਉਹ ਪੱਕੇ ਆ ਉਹਦਾ
ਇਹ ਜੀ ਸਰਦਾਰ ਆਪਣਾ ਚਾਹ ਲੈ ਕੇ ਆਇਆ।
ਉਹਦਾ ਨਾ ਲੈ ਜਾ।
ਪਾਈ ਚਾਹ।
ਮੈਂ ਉਹ ਮੋਟਰਸਾਈਕਲ ਤੇ ਜਾ ਵੜਿਆ ਦੁੱਧ ਲੈ ਕੇ।
ਤੇਰਾ ਗਲਾਸ ਹੋਰ ਪੈਸੇ ਦਿੱਤੇ ਨੇ ਖੋਲ ਖੋਲ।
ਇਹ
ਗਿਆਰਾਂ ਵਜੇ ਤੱਕ ਆਪਾਂ ਕੰਮ ਕਰਨਾ ਸੀ।
ਮੇਰਾ ਰੌਲਾ, ਚੱਲ ਸਾਈਕਲ ਤੇ।
ਮੈਨੂੰ ਨੰਬਰ ਹੀ ਨਹੀਂ ਉਹਦੀ ਭੈਣ ਦੇ, ਮੈਂ ਤਾਂ ਫੋਨ ਲਾ
ਵੇ ਮੈਂ ਪਾਣੀ ਲਿਆਈ ਤੇਰੇ ਵਾਲੇ ਦਰਸ਼ੀ ਨੇ ਕਹਿਣਾ ਨਿੰਬੂ ਵਾਲਾ ਦਾ ਦਰਸ਼ੀ ਨੇ ਕਹਿਣਾ ਤੇ ਟੱਟੀ ਵਾਲੇ ਹੱਥ ਧੋ ਦੇ
ਨਿੰਬੂ ਨਿੰਬੂ ਵਾਲਾ ਕਿੱਧਰ ਗਿਆ?
ਬੋਬੇ ਦਾ ਨੰਬਰ
ਹੁਣ।
ਨਿੰਬੂ ਵਾਲੇ ਪਾਣੀ ਦਾ
ਉਹ ਸ਼ਾਮ ਨੂੰ ਆਊਗਾ।
ਗਿਆਰਾਂ ਵਜੇ ਤੱਕ ਕੰਮ ਕਰਕੇ ਚੱਲ ਘਰ ਨੂੰ, ਇਹਨਾਂ ਨੇ ਏਸੀ 'ਚ ਵੜ ਜਾਣਾ।
ਮੈਨੂੰ ਪਤਾ।
ਇਹਨੇ ਜਾ ਵੜਨਾ।
ਤਿੰਨ ਵਜੇ ਮੈਂ ਆ ਕੇ ਜਿਉਂ ਨਮਾਉਣੀਆਂ ਪਹੂ ਚਾਰ ਵਜੇ ਤੱਕ।
ਪੈਰ ਤੇ ਪੈਰ ਛੱਡੀ ਜਾਣਾ।
ਤੇ ਇਹ ਜੱਸੇ ਦੇ ਡੈਡੀ ਨੇ ਕਹਿਣਾ ਕੰਜਰਾ ਕਿਉਂ ਮਾਰਨਾ ਇਹਨਾਂ ਨੇ, ਮੁੜ ਕੇ ਕਿਸੇ ਨੇ ਨਵਾਉਣਾ ਨਹੀਂ ਤੇ ਤੂੰ ਤੇਰੀਆਂ ਗਜਾ ਪਊ ਗੱਜ ਜਾਂਦਾ ਉਵੇਂ।
ਲੈ ਵੀ ਮਿੱਤਰੋ, ਧੁੰਦ ਲੈ ਗਈ, ਇੰਨਾ ਕੁ ਰਹਿ ਗਿਆ ਆ ਥਾਂ। ਤੇ ਰੋਟੀ ਪਾਣੀ ਚਾਹ ਦੁਪਹਿਰ ਦਾ ਖਾ ਕੇ ਫੇਰ ਚਲਾਉਣ ਲੱਗੇ ਆ ਪੇਂਜਾ।
ਇੱਧਰ ਬੀੜੀ ਲਾਈ।
ਲਾਈ ਫਿਰ ਫਿਰ ਕੀ, ਬਹਿ ਜਾਓ ਕੇਰਾਂ ਕੇਰਾਂ ਬਹਿ ਜਾਓ।
ਬੈਠ ਬੈਠ ਬੈਠ।
ਫਸ ਗਿਆ ਪਹਿਲੇ ਗੇੜੇ ਹੀ।
ਪਹਿਲੇ ਗੇੜੇ ਹੀ ਮੇਰਾ ਵੀ ਵੱਜ ਗਿਆ।
ਇੱਧਰ ਵੀ ਫਸ ਗਿਆ,
ਹਾਂ ਹਾਂ, ਰੁਕ ਜੀ
ਥੱਲੇ ਵੀ ਫਸ ਜਾਣੇ ਦੋ ਵਾਰੀ। ਮੋਟੇ ਵਾਲੇ
ਚੱਲ ਚੱਲ,
ਰੁਕ ਜੀ ਰੁਕ ਜੀ। ਹਾਂ,
ਚੱਲ
ਠੀਕ ਆ।
ਵੀ
ਗਲਿਆ ਆ ਬਹੁਤ ਆਲੂ ਆ ਵਿੱਚ। ਚੱਕ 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 ਚੱਕ, ਸਹੀ ਆ ਨਾ?
ਭੈਣ ਚੋ ਮਾੜੇ ਜਵਾਕ ਦੇ ਸਿਰ ਚ ਢੇਡੇ ਆ।
ਅਈ ਤਾਂ ਲਾਈ ਉਹਨੇ ਭਰਾਵਾ, ਕੀ ਕਰਕੇ ਜਦੋਂ
ਭਜਾਈ
ਉਹ ਛੱਟਾ ਸਿੱਟਦੀ ਐ।
ਜਦੋਂ ਕੁੱਤਾ ਹੀ ਫਸ ਜਾਂਦਾ।
ਸੱਟਾ ਸਾਈਡ ਤੇ
ਇਹ ਸੱਟਾ ਵੀ ਨਹੀਂ ਹੱਥ ਚ ਆਉਣਾ ਛੇਤੀ।
ਆਹੋ,
ਸੁੱਟਣਾ ਪੈਣਾ।
ਉਹਦਾ ਜਿਹਦੇ ਮਾਰਿਆ ਚਲਾ ਕੇ ਨਾ,
ਇੱਕ ਦੂਜੇ ਦੇ ਮਾਰੀ ਜਾਵਾਂਗੇ ਹੁਣ ਤਾਂ।
ਆਹੋ, ਜਦੋਂ ਲੱਗ ਗਿਆ ਨਾ ਕੱਖ ਨੂੰ ਗਿੱਲਾ ਜਿਹਾ।
ਨਹੁੰ ਚੱਕਦੇ ਵਾਲਿਆਂ ਨੇ ਨਹੁੰ ਵੱਡੇ
ਹੁਣ ਪਾਈ ਇਹਨੂੰ ਜੇਬ 'ਚ। ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਛੁੱਟੀ ਦਾ ਟਾਈਮ ਹੋ ਚੁੱਕਿਆ
ਬਹਿ ਜਾ, ਬਹਿ ਜਾ, ਬਹਿ ਜਾ।
ਤੇ
ਲੈ ਕੇ ਗਿਆ।
ਐਡਜਸਟ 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 ਐਡਜਸਟ, ਤੇਰਾ ਭਲਾ ਹੋ ਜੇ। ਲਓ ਵੀ ਮਿੱਤਰੋ, ਅੱਠ ਵੱਜ ਕੇ ਤੇ ਅੱਠ ਮਿੰਟ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਆ ਗਏ ਹਾਂ ਘਰੇ। ਰੋਟੀ ਪਾਣੀ ਛਕ ਕੇ ਤੇ ਬੈਠੇ ਹਾਂ ਆਪਣੇ ਪਰਿਵਾਰ ਦੇ ਵਿੱਚ। ਆਵੇ ਜਵਾਕਾਂ ਨਾਲ ਮਸਤੀ ਚੱਲ ਰਹੀ, ਆਵੇ ਆ ਖੇਲੀ ਜਾਂਦਾ ਪੂਰਾ।
एक और जवाब का
ਹਾਂ,
ਪਾਪਾ ਜੀ ਨੂੰ ਉਠਾ, ਮੈਂ ਚੁੱਕਾ ਹੈ।
ਚ ਵਾਰੀ ਵਾਰੀ ਚੱਕ ਲਓ, ਕੋਈ ਗੱਲ ਨਹੀਂ। ਮੈਂ ਤਾਂ ਇਹਨਾਂ ਨਾਲ ਬਹੁਤ ਹੁਣ ਖੇਡ ਲਿਆ, ਫਿਰ ਹੁਣ ਦਸ ਕੁ ਮਿੰਟ ਹੋਰ ਖੇਡ ਕੇ ਫਿਰ ਸਵਾਂਗੇ। ਅਜੇ ਵੈਸੇ ਅੱਠ ਹੀ ਵੱਜੇ, ਅੱਠ ਵੱਜ ਕੇ ਦਸ ਕੁ ਮਿੰਟ ਹੁੰਦੇ ਕਰਦੇ ਆ। ਤੇ ਆਪਾਂ ਆ ਗਏ ਹਾਂ, ਰੋਟੀ ਪਾਣੀ ਛਕ ਲਿਆ ਵਾ ਤੇ ਬਸ ਉਸ ਤੋਂ ਬਾਅਦ ਕਰਾਂਗੇ ਵੀਡੀਓ the and.
अरे अभी ना अभी मैं जानी है ना, जानी
ਤੇ ਅੱਗੇ ਆਪਾਂ ਬਣਾਈਦਾ ਹੁੰਦਾ ਇਸ ਮੌਕੇ ਚਾਹ ਚੂਹ, ਤੇ ਅੱਜ ਤਾਂ ਟਾਈਮ ਨਾਲ ਫ੍ਰੀ ਹੋ ਗਿਆ ਅੱਠ ਵਜੇ। ਤੇ ਅੱਜ ਸਾਡਾ ਸਿਲੰਡਰ ਹੋ ਗਿਆ ਖਤਮ, ਉਹ ਵੀ ਹੋਇਆ ਰਾਤ ਨੂੰ ਰੋਟੀਆਂ ਰੋਟੀਆਂ ਪਕਾਉਂਦੇ। ਤੇ ਅੱਜ ਹੈਗੀ ਚਾਹ, ਅੱਜ ਫਿਰ ਚਾਹ ਤੋਂ
इसका नाम क्या है वैसे? जुराबर।
ਪੀਵਾਂਗੇ ਸਵੇਰੇ ਹੁਣ ਗੋਹੇ ਗੋਹੇ ਲਿਆ ਕੇ।
फत्तू।
ਤੇ ਇੱਕ ਮਿੰਟ ਬਾਹਰ ਚਲੀਏ। ਸੁਬਾਹ ਨੂੰ ਬਣੂਗੀ ਚਾਹ ਇਹਦੇ ਤੇ ਚੁੱਲ੍ਹੇ ਤੇ ਪਾਣੀ ਵਾਲੇ ਇਸ ਤੇ। ਤੇ ਸਿਲੰਡਰ ਖਤਮ ਹੋ ਗਿਆ ਤੇ ਬਾਕੀ ਧੂੰਆਂ ਹੈ ਬਹੁਤ ਪੈਂਦਾ ਬਾਹਰ, ਤੇ ਵਿੱਚ ਧੁੰਦ ਜੀ ਤੇ ਵਿੱਚ ਧੂੰਆਂ, ਤੇ ਅੱਖਾਂ ਨੂੰ ਐਂ ਪੂਰਾ ਪੈਂਦਾ, ਪਤਾ ਲੱਗਦਾ। ਹੂੰ ਹੂੰ ਚਲੋ ਇੱਥੇ ਹੀ।
अब तू आ ना दिशा दिशा को बड़ा।
ਤੇ ਅੱਜ ਦੀ ਵੀਡੀਓ ਕਰਦੇ ਹਾਂ ਫਿਰ ਸਮਾਪਤ। ਸਵਾ ਅੱਠ ਦਾ ਟਾਈਮ ਹੋ ਗਿਆ ਤੇ ਸਾਡੇ ਵਾਸਤੇ ਤਾਂ ਜਿਹੜਾ ਸਿਲੰਡਰ ਖਤਮ ਹੋਣਾ ਵੀ ਬਹੁਤ ਨਾ ਬਾਹਲੀ ਵੱਡੀ ਗੱਲ ਆ, ਠੀਕ ਹੈ, ਕਿਉਂਕਿ ਸਾਨੂੰ ਪਤਾ ਵਾ, ਠੀਕ ਹੈ। ਤੇ ਚਲੋ ਠੀਕ ਆ, ਕੋਈ ਨਹੀਂ, ਕਰਦੇ ਹਾਂ ਵੀਡੀਓ ਦੀ ਸਮਾਪਤੀ। ਇਹ ਕਾਹ ਤੋਂ ਵੱਡੀ ਗੱਲ ਆ ਸਾਡੇ ਵਾਸਤੇ, ਉਹ ਤੁਹਾਨੂੰ ਪਤਾ ਹੀ ਆ, ਠੀਕ ਹੈ। ਤੇ ਠੀਕ ਆ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਉਹ ਮੈਨੂੰ ਦੇਖੀ ਜਾਂਦਾ। ਬਾਏ ਬਾਏ ਕਰ ਦੋ, ਬਾਏ ਬਾਏ।
ਬੇਗੀ ਟਾਟਾ।
Bye bye.